ਅਕਾਲੀ ਦਲ ਪੁਨਰ ਸੁਰਜੀਤ ਤੇ ਜਾਣਾ ਚਾਹੁੰਦਾ। ਮੈਂ ਸਮਝਣਾ ਚਾਹੁੰਦਾ ਕਿ ਉੱਥੇ ਦਾ ਜਿਹੜਾ ਢਾਂਚਾ ਹੈ ਉਹਨਾਂ ਦਾ, ਉਹ ਲੰਮੇ ਸਮੇਂ ਤੋਂ ਲਟਕਦਾ ਆ ਰਿਹਾ। ਕੀ ਹੁਣ ਕੋਈ ਬਣਤਰ ਬਣ ਗਈ ਹੈ ਜੀ? ਕੀ ਉੱਧਰ ਨੂੰ ਵਧਣ ਲੱਗੇ ਨੇ? ਤਰਨਤਾਰਨ ਦੀ ਜਿਮਨੀ ਚੋਣ ਤੋਂ ਪਹਿਲਾਂ ਪਹਿਲਾਂ ਢਾਂਚਾ ਸਾਹਮਣੇ ਆਉਣ ਜਾ ਰਿਹਾ?
ਕਿਉਂਕਿ ਕਾਫੀ ਜ਼ਿਆਦਾ ਲਟਕ ਰਿਹਾ ਜਦੋਂ ਦੇ ਇਹਨਾਂ ਨੇ ਡੈਲੀਗੇਟ ਇਜਲਾਸ ਕੀਤਾ ਹੈ, ਉਹ 'ਚ ਪ੍ਰਧਾਨ ਚੁਣ ਲਏ ਸੀ ਤੇ ਇੱਕ ਪੰਥਕ ਕੌਂਸਲ ਦੀ ਚੇਅਰਮੈਨ ਬੀਬੀ ਸਤਵੰਤ ਕੌਰ ਤੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ। ਉਦੋਂ ਬਾਅਦ 6 ਸਤੰਬਰ ਨੂੰ ਫੇਰ ਇਹਨਾਂ ਨੇ ਇੱਕ ਇਜਲਾਸ ਰੱਖ ਲਿਆ ਸੀ ਦੁਬਾਰਾ, ਉਹ ਵੀ ਪੋਸਟਪੋਨ ਹੋ ਗਿਆ ਹੜ੍ਹਾਂ ਕਰਕੇ। ਫੇਰ ਰੱਖ ਲਿਆ ਸੀ 25 ਸਤੰਬਰ ਨੂੰ, ਫੇਰ ਪੋਸਟਪੋਨ ਹੋ ਗਿਆ ਹੜ੍ਹਾਂ ਕਰਕੇ ਕਹਿੰਦੇ। ਹਾਲਾਂਕਿ ਹੜ੍ਹ ਮੇਨ ਕਾਰਨ ਨਹੀਂ ਸੀ, ਉਹਦੇ 'ਚ ਕੁਝ ਗੱਲਾਂ ਸੀ ਜਿਹੜੀਆਂ ਚਰਚਾ ਇਹਦੇ ਅੰਦਰ ਸੀ ਕਿ ਕੀ ਇਹਦੀ ਬਣਤਰ ਪੁਰਾਣੇ ਅਕਾਲੀ ਦਲ ਦੀ ਤਰਜ਼ ਤੇ ਹੀ ਹੋਵੇ, ਉਹਦੇ ਨਾਲ ਹੀ ਖਿੱਚੋਤਾਣ ਕਰਨੀ ਹੈ ਕਿ ਉਹਦੀ ਸਿੰਬਲ ਵੀ ਲੈਣਾ ਹੈ, ਉਹਦਾ ਦਫ਼ਤਰ ਵੀ ਲੈਣਾ ਹੈ, ਉਹਦਾ ਬਾਕੀ ਦੀਆਂ ਚੀਜ਼ਾਂ ਦੇ ਸਵਾਲ ਨੇ ਨਾਮ ਦੇ ਤੌਰ ਤੇ, ਜਾਂ ਫਿਰ ਇੱਕ ਅਲੱਗ ਪਾਰਟੀ ਬਣ ਗਈ, ਆਪਣਾ ਸ਼ੁਰੂ ਕਰਦੇ ਕੰਮ, ਬਾਕੀ ਜਿੱਧਰ ਆਉਣਗੇ ਪੰਥ ਜਿਹਨੂੰ ਪ੍ਰਵਾਨ ਕਰ ਲੇਗਾ ਤੇ ਪ੍ਰਵਾਨ ਕਰ ਲੇਗਾ। ਤੇ ਇਹ ਕਸ਼ਮਕਸ਼ ਦੇ ਕਰਕੇ 25 ਵਾਲਾ ਵੀ ਅੱਗੇ ਪਾ ਦਿੱਤਾ ਗਿਆ ਸੀ। ਪਰ ਉਸ ਤੋਂ ਬਾਅਦ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਸੀ। ਜਿਹੜੀ ਲਾਸਟ ਮੀਟਿੰਗ ਪਹਿਲਾਂ ਵੱਡੀ ਮੀਟਿੰਗ ਹੋਈ ਸੀ, ਉਹ ਸੁਰਜੀਤ ਸਿੰਘ ਰੱਖੜਾ ਉਹਨਾਂ ਦੇ ਘਰ ਹੋਈ। ਉਦੋਂ ਬਾਅਦ ਫਿਰ ਮਿੰਨੀ ਮੀਟਿੰਗਾਂ, ਉਦੋਂ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਕਹਿ ਦਿੱਤਾ ਸੀਗਾ ਕਿ ਤੁਸੀਂ ਵੱਖ ਜਿਨ੍ਹਾਂ ਨਾਲ ਵੀ ਸਲਾਹ ਕਰਨੀ ਚਾਹੁੰਦੇ ਹੋ, ਸਲਾਹ ਕਰਕੇ ਕੁਝ ਆਪਣੇ ਆਪ ਹੀ ਮਤਲਬ ਤਿਆਰੀ ਕਰ ਲਓ। ਹੁਣ ਇੱਕ ਗੱਲ ਤਾਂ ਇਹ ਹੈ, ਇਹ ਲੱਗਦਾ ਕਿ ਲਗਭਗ ਫੈਸਲਾ ਹੋ ਗਿਆ ਕਿ ਹੁਣ ਡੈਲੀਗੇਟ ਇਜਲਾਸ ਇਸ ਅਨਾਉਂਸਮੈਂਟ ਤੋਂ ਪਹਿਲਾਂ ਨਾ ਬੁਲਾਇਆ ਜਾਏ, ਤੇ ਉਹਦੇ ਵਿੱਚ ਹੀ ਪ੍ਰੋਵੀਜ਼ਨ ਇਹ ਕਰ ਲਿਓ ਹੈਗੀ ਹੈ ਕਿ ਇਹਦੀ ਪ੍ਰਵਾਨਗੀ ਉਦੋਂ ਜਦੋਂ ਮਾਹੌਲ, ਜਦੋਂ ਵੀ ਜਨਰਲ ਕੌਂਸਲ ਦੀ ਕਦੇ ਮੀਟਿੰਗ ਹੋਈ, ਉਹਦੇ 'ਚ ਪ੍ਰਵਾਨਗੀ ਲੈ ਲਈ ਜਾਏਗੀ। ਹੁਣ ਪ੍ਰਧਾਨ ਜੀ ਦੇ ਮੁਤਾਬਕ ਕੰਸੈਂਸਸ ਕਰਕੇ ਇੱਕ ਅਹੁਦੇਦਾਰਾਂ ਦੀ ਚੋਣ, ਜਿਹੜੀਆਂ ਕਮੇਟੀਆਂ ਬਣਨੀਆਂ ਨੇ ਉਹਦੀ ਚੋਣ ਹੋ ਜਾਈ ਜਾਵੇ। ਲਗਭਗ ਇਹ ਗੱਲ ਨੂੰ ਅੰਤਮ ਰੂਪ ਦੇ ਦਿੱਤਾ ਗਿਆ, ਜਿਹੜਾ ਇਨਫੋਰਮੇਸ਼ਨ ਦੇ ਮੁਤਾਬਕ ਸੋਰਸ ਜੋ ਇਹ ਦੱਸਦੇ ਨੇ। ਔਰ ਉਹਦੇ 'ਚ ਕਿਹਾ ਜਾ ਰਿਹਾ ਕਿ ਇੱਕ ਪ੍ਰਧਾਨ ਤਾਂ ਹੈਗਾ ਹੀ, ਲਗਭਗ 3 ਸਰਪ੍ਰਸਤਾਂ ਦੇ ਹੋਣ ਦੀ ਸੰਭਾਵਨਾ ਹੈ ਇਸ ਅਕਾਲੀ ਦਲ। ਸਰਪ੍ਰਸਤ ਜਿਹੜੇ ਪੁਰਾਣੇ ਵੀ ਆਉਂਦੇ ਹੀ ਸੀਗੇ, ਜਿਹੜੇ ਡਾਕਟਰ ਰਵਿੰਦਰ ਸਿੰਘ ਉਹਨਾਂ ਦਾ ਇਹਨਾਂ ਦੇ ਨਾਲ ਹੀ ਆ ਗਿਆ, ਉਹ ਤਾਂ ਮਰਜਰ ਹੈ, ਇਕੱਠੇ ਹੀ ਕੰਮ ਕਰਦੇ ਨੇ ਤੇ ਸਾਰੇ ਕੁਛ ਨੇ, ਕਿਉਂਕਿ ਉਹ ਸ਼ਾਇਦ ਉਸ ਐਕਟਿਵ ਪੋਲਿਟਿਕਸ 'ਚ ਨਾ ਹੋਣ, ਉਹ ਹੁਣ ਏਜ ਫੈਕਟਰ ਜਾਂ ਬਾਕੀ ਦੇ ਕਰਕੇ ਸਰਪ੍ਰਸਤੀ 'ਚ ਚਲੇ ਜਾਣ। ਇਸੇ ਤਰ੍ਹਾਂ ਬਾਬਾ ਸਰਬਜੋਤ ਸਿੰਘ ਬੇਦੀ ਵੀ ਉਸ ਇਜਲਾਸ 'ਚ ਸ਼ਾਮਲ ਸੀਗੇ। ਬਾਬਾ ਰਾਮਪੁਰ ਖੇੜੇ ਵਾਲੇ ਜਿਹੜੇ ਸੀਗੇ, ਬਾਬਾ ਸੇਵਾ ਸਿੰਘ, ਉਹ ਵੀ ਇਹਨਾਂ ਦੇ ਨਾਲ ਕਿਸੇ ਹੱਦ ਤੱਕ ਮਿਲ ਕੇ ਉਸ ਲੈਵਲ ਦੇ ਉੱਤੇ ਸੀਗੇ। ਸ਼ਾਇਦ ਇਹ ਉਸ ਪਾਸੇ ਵੱਲ ਨੂੰ ਸਰਪ੍ਰਸਤੀ ਦੇ ਮਾਮਲੇ ਦੇ ਵਿੱਚ ਉਧਰ ਉਹਨਾਂ ਦਾ ਨਾਮ ਐਲਾਨ ਕੀਤਾ ਜਾਏ। ਤੇ ਇਹ ਤੋਂ ਬਾਅਦ ਅਗਲੀ ਗੱਲ ਇਹ ਹੈ ਕਿ ਉਸੇ ਅਕਾਲੀ ਦਲ ਦੀ ਤਰਜ਼ ਤੇ ਇੱਕ ਸੈਕਟਰੀ ਜਨਰਲ, ਬਾਕੀ ਮੀਤ ਪ੍ਰਧਾਨ ਤੇ ਸੀਨੀਅਰ ਮੀਤ ਪ੍ਰਧਾਨ, ਜਨਰਲ ਸੈਕਟਰੀ, ਜਥੇਬੰਦਕ ਸਕੱਤਰ ਤੇ ਇੱਕ ਇੱਕ ਨਾਰਮਲੀ ਕੈਸ਼ੀਅਰ ਤੇ ਜਿਹੜੇ ਪ੍ਰੈਸ ਸੈਕਟਰੀ ਤੇ ਦਫ਼ਤਰ ਸਕੱਤਰ ਜਿਹੜੇ ਹੁੰਦੇ ਹੀ ਨੇ।
ਇਹ ਕਰੀਬ 2 ਦਰਜਨ ਤੋਂ ਉੱਪਰ ਅਹੁਦੇਦਾਰ ਬਣ ਜਾਣਗੇ ਜਿਹੜੇ ਇਸ ਪੱਧਰ ਦੇ ਉੱਤੇ ਹੋਣਗੇ। ਔਰ ਮੰਨਿਆ ਇਹ ਜਾ ਰਿਹਾ ਸੂਚਨਾ ਦੇ ਮੁਤਾਬਕ ਜਿਹੜੀ ਗੱਲ ਹੋ ਰਹੀ ਹੈ, ਜਿਹੜੀ ਸਹਿਮਤੀ ਜਿੱਧਰ ਨੂੰ ਜਾ ਰਹੀ ਹੈ, ਉਹ ਸਹਿਮਤੀ ਦੇ ਤੌਰ ਦੇ ਉੱਤੇ ਜਿਹੜੇ ਸੁਧਾਰ ਲਹਿਰ ਦੇ ਕਨਵੀਨਰ ਦੇ ਤੌਰ ਤੇ ਸਾਹਮਣੇ ਆਏ ਸੀ ਗੁਰਪ੍ਰਤਾਪ ਸਿੰਘ ਵਡਾਲਾ, ਸੰਭਵ ਹੈ ਕਿ ਉਹਨਾਂ ਨੂੰ ਸੈਕਟਰੀ ਜਨਰਲ ਦਾ ਨਾਲ ਨਿਵਾਜ ਦਿੱਤਾ ਜਾਏ। ਮਤਲਬ ਜਿਹੜੀ ਪ੍ਰਧਾਨ ਤੋਂ ਸੈਕੰਡ ਪੋਸਟ ਮੰਨੀ ਜਾਂਦੀ ਹੁੰਦੀ ਹੈ ਨਾਰਮਲੀ। ਇੱਕ ਥੋੜਾ ਜਿਹਾ ਇੱਕ ਇਹ ਮਹਿਸੂਸ ਜ਼ਰੂਰ ਕਰ ਰਹੇ ਨੇ ਔਰ ਦਿੱਖ ਬਣਾ ਕੇ ਕਿ ਉਹਦੇ 'ਚ ਬਹੁਤ ਸਾਰੇ ਪੁਰਾਣੇ ਹੀ ਨਾਮ ਨਾ ਹੋਣ ਅਹੁਦੇਦਾਰਾਂ ਦੇ ਵਿੱਚ, ਜਿਹੜੇ ਸੁਧਾਰ ਲਹਿਰ ਦੇ ਪੁਰਾਣੇ ਉਧਰੋਂ, ਕਿਉਂਕਿ ਇੱਕ ਨਜ਼ਰੀਆ ਚੱਲਦਾ ਨਾ ਕਿ ਜੇ ਫਿਰ ਸਾਰੇ ਹੀ ਪੁਰਾਣੇ ਅਹੁਦੇਦਾਰਾਂ ਦੇ ਵਿੱਚ ਹੀ ਆ ਗਏ ਫਿਰ ਤਾਂ ਕੀ ਫਰਕ ਹੋਇਆ, ਫਿਰ ਸੁਖਬੀਰ ਸਿੰਘ ਬਾਦਲ ਵਾਲਾ ਜਾਂ ਬਾਕੀ ਦੀਆਂ ਗੱਲਾਂ ਜਾਂ ਉਸੇ ਤਰੀਕੇ ਦੇ ਨਾਲ ਹੋ ਜਾਏਗਾ। ਉਹਦੇ ਚੋਂ ਸ਼ਾਇਦ ਪਹਿਲਾਂ ਸਹਿਮਤੀ ਬਣਾਉਣ ਨੂੰ ਵੀ ਕਈ ਵਾਰ ਟਾਈਮ ਲੱਗਦਾ, ਕਈ ਵਾਰ ਵੱਡੇ ਲੀਡਰ ਹੁੰਦੇ ਨੇ ਤੇ ਉਹਦੇ ਚ, ਪਰ ਜਿਹੜਾ ਇੱਕ ਨੁਕਤਾ ਨਜ਼ਰ ਇਹਨਾਂ ਨੇ ਲੈ ਲਿਆ, ਇੱਕ ਅਸੂਲ ਲੈ ਲਿਆ ਕਿ ਇੱਕ ਪਰਿਵਾਰ ਦਾ ਇੱਕੋ ਹੀ ਬੰਦਾ ਜਿਹੜਾ ਲੈਣਾ ਹੈ, ਤਾਂ ਆਟੋਮੈਟਿਕਲੀ ਉਹਦੇ ਚ ਸ਼ਾਇਦ ਐਡਜਸਟਮੈਂਟਾਂ ਹੋ ਜਾਂਦੀਆਂ ਨੇ। ਫਿਰ ਜਿਹੜੇ ਬਜ਼ੁਰਗ ਆਗੂ ਨੇ ਥੋੜੇ ਜਿਹੇ, ਜਿਨ੍ਹਾਂ ਨੇ ਇੱਕ ਆਪਣੀ ਪਾਰੀ ਪੂਰੀ ਖੇਡ ਲਈ ਹੈ ਉਸ ਐਂਗਲ ਤੋਂ ਸਰਗਰਮ ਸਿਆਸਤ ਦੇ ਵਿੱਚ, ਉਹ ਮਤਲਬ ਆਪਣੇ ਬੱਚਿਆਂ ਨੂੰ ਜਾਂ ਉਹਨਾਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਅੱਗੇ ਕਰਨ ਦੀ ਟਰਾਈ ਕਰਨ। ਤਾਂ ਔਰ ਇਸ ਸਾਰੇ ਮਾਮਲੇ ਦੇ ਵਿੱਚ ਇੱਕ ਜਿਹੜੀ ਸਹਿਮਤੀ ਦੇ ਸਵਾਲ ਨੇ, ਕਿਹਾ ਜਾ ਰਿਹਾ ਕਿ ਲਗਭਗ ਬਹੁਤ ਜ਼ਿਆਦਾ ਵੱਡੀ ਗਿਣਤੀ ਤਾਂ ਨਾ ਹੋਵੇ ਸੈਂਕੜਿਆਂ ਦੇ ਵਿੱਚ ਅਹੁਦੇਦਾਰਾਂ ਦੀ, ਉਹਦੇ 'ਚ ਮਤਲਬ ਅੱਧਾ ਅੱਧਾ ਦਰਜਨ ਅਹੁਦੇਦਾਰ ਬਣਾ ਲਏ ਜਾਣ ਹਰੇਕ ਚਾਰਾਂ ਜਿਹੜੇ ਮੇਨ ਮੇਜਰ ਪੱਖ ਨੇ, ਚਾਹੇ ਵਾਈਸ ਪ੍ਰੈਜ਼ੀਡੈਂਟ ਦੇ ਸਵਾਲ ਨੇ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ, ਜਨਰਲ ਸੈਕਟਰੀ ਨੇ ਤੇ ਬਾਕੀ ਨੇ। ਔਰ ਉਹ ਜਦੋਂ ਬਣਨਗੇ ਉਹਦੇ 'ਚ ਇੱਕ ਇਹ ਸਿਆਲ ਸਾਰੇ ਜਿਹੜੇ ਵੀ ਬੰਦੇ ਇਹਨਾਂ 'ਚ ਸੈਕੰਡ ਕਤਾਰ ਦੇ ਹੈ ਸੀ ਜਾਂ ਬਾਕੀ ਨੇ, ਲਾਜ਼ਮੀ ਹੈ ਕਿ ਉਹਨਾਂ ਸਾਰੇ ਬੰਦਿਆਂ 'ਚੋਂ ਕਮੇਟੀ ਵਾਲੇ ਵੀ ਮੇਨਲੀ ਐਡਜਸਟ ਕੀਤੇ ਜਾਣਗੇ ਜਿਹੜੀ 5 ਮੈਂਬਰੀ ਕਮੇਟੀ 'ਚੋਂ। ਪਰ ਇੱਕ ਗੱਲ ਜ਼ਰੂਰ ਹੈ ਕਿ ਬੀਬੀ ਸਤਵੰਤ ਕੌਰ ਸੰਭਵ ਹੈ ਕਿ ਇਸ ਕਮੇਟੀ ਦੀ ਜਾਂ ਇਸ ਅਹੁਦੇਦਾਰੀ 'ਚ, ਪੋਲੀਟੀਕਲ ਅਹੁਦੇਦਾਰੀ ਦੇ ਵਿੱਚ ਸ਼ਾਮਲ ਨਹੀਂ ਹੋਣਗੇ, ਉਹ ਆਪਣੇ ਪੰਥਕ ਕੌਂਸਲ ਦੇ ਤਰੀਕੇ ਨਾਲ ਹੀ ਚੱਲਣਗੇ। ਬਾਕੀ ਕੁਝ ਇਸਤਰੀ ਅਕਾਲੀ ਦਲ ਦੇ ਵਿੱਚ ਚਲੇ ਜਾਣਗੇ ਉਹ ਸਾਰੇ ਮਾਮਲੇ ਦੇ ਵਿੱਚ। ਅਹੁਦੇਦਾਰੀਆਂ ਦੇ ਵਿੱਚ ਜਿਹੜੇ ਪੁਰਾਣੇ ਬੰਦਿਆਂ ਦੇ ਵਿੱਚੋਂ, ਜਿਹੜੇ ਮੇਨ ਲੀਡਰਸ਼ਿਪ ਦੇ ਵਿੱਚੋਂ ਸ਼ਾਇਦ ਵੂਮੈਨ ਨੂੰ ਵੀ ਜਗ੍ਹਾ ਦਿੱਤੀ ਜਾਏਗੀ। ਔਰ ਵੂਮੈਨ ਦੇ ਵਿੱਚ ਬੀਬੀ ਕਿਰਨਜੋਤ ਕੌਰ ਇੱਕ ਮੇਨ ਨਾਮ ਦੇ ਤੌਰ ਦੇ ਉੱਤੇ ਉੱਭਰਦਾ, ਸ਼ਾਇਦ ਉਹ ਜਨਰਲ ਸੈਕਟਰੀ ਬਣ ਸਕਣ। ਔਰ ਬਾਕੀ ਦੇ ਮਾਮਲੇ ਦੇ ਵਿੱਚ ਵੀ ਜਿਹੜੇ ਹੋਰ ਹੋਣਗੇ, ਜਿਵੇਂ ਢੀਂਡਸਾ ਪਰਿਵਾਰ ਚੋਂ ਉਹਨਾਂ ਦੇ ਵਿੱਚੋਂ ਕੋਈ ਬੰਦਾ ਪ੍ਰਵਿੰਦਰ ਢੀਂਡਸਾ ਹੋ ਸਕਦਾ, ਚੰਦੂ ਮਾਜਰੇ ਦਾ ਬੇਟਾ ਹੋ ਸਕਦਾ, ਜਿਹੜੇ ਜੇ ਚੰਦੂ ਮਾਜਰਾ ਨਹੀਂ, ਕਿਉਂਕਿ ਉਹਨਾਂ ਨੇ ਜੇਕਰ ਬਾਹਰ ਉਸ ਲੈਵਲ ਦੇ ਉੱਤੇ ਰਹਿਣਾ। ਔਰ ਇਸੇ ਢੰਗ ਦੇ ਨਾਲ ਜਿਹੜੇ ਕੁਝ ਦਲਿਤ ਚਿਹਰਿਆਂ ਦੇ ਵਿੱਚੋਂ ਵੀ ਸਰਵਣ ਸਿੰਘ ਫਿਲੌਰ ਇਹਨਾਂ ਨਾਲ ਆਏ ਹੋਏ ਨੇ, ਉਹਨਾਂ ਦੇ ਵਿੱਚੋਂ ਕੋਈ ਬਣ ਸਕਦੇ ਨੇ, ਵੱਖ-ਵੱਖ ਲੋਕ ਉਹਦੇ 'ਚ ਇਨਵੋਲਵ ਹੋ ਸਕਦੇ ਨੇ ਉਹ ਸਾਰੇ ਮਾਮਲੇ ਦੇ ਵਿੱਚ। ਤੇ ਇਸੇ ਕਰਕੇ ਇਹ ਜਿਹੜਾ ਸਹਿਮਤੀ ਦਾ ਮਾਹੌਲ ਬਣ ਕੇ ਹੈ, ਇਹਨੂੰ ਅਨਾਉਂਸਮੈਂਟ ਇਹਦੀ ਕੀਤੀ ਜਾਣੀ ਆ। ਔਰ ਕੈਸ਼ੀਅਰ ਜਿਹੜੀ ਹੈ, ਕੈਸ਼ੀਅਰ ਦੀ ਪੋਸਟ ਸ਼ਾਇਦ ਬਿਲਕੁਲ ਅਕਾਲੀ ਦਲ ਦੇ ਫਰੈਸ਼ ਕਿਸੇ ਬੰਦੇ ਦੇ ਕੋਲ ਜਾਏਗੀ। ਲੱਗਦਾ ਇਹ ਹੈ ਕਿ ਜਿਹੜੀ ਸੂਚਨਾ ਹੁਣ ਤੱਕ ਕਿ ਉਹ ਜਿਹੜੇ ਅਜੇਪਾਲ ਸਿੰਘ ਬਰਾੜ ਉਹਨਾਂ ਦੇ ਕੋਲ ਜਾ ਸਕਦੀ ਹੈ, ਸਤਲੁਜ ਮਿਸ਼ਨ ਚੋਂ ਜਿਹੜੀ ਆਏਗੀ ਕੈਸ਼ੀਅਰ ਦਾ ਜਿਹੜਾ ਅਹੁਦਾ ਹੈ। ਤੇ ਜਿਹੜੇ ਮਿਸਟਰ ਬਰਾੜ ਨੇ ਇਹਨਾਂ ਦੇ ਉਹ ਦਫ਼ਤਰ ਸਕੱਤਰ ਹੈਗੇ ਹੀ ਨੇ ਪਹਿਲਾਂ ਹੀ ਆਲਰੇਡੀ ਬਣੇ ਬਣਾਏ ਦਫ਼ਤਰ ਸਕੱਤਰ ਨੇ ਜਿਹੜੇ ਉਸ ਪੱਧਰ ਦੇ ਉੱਤੇ ਜਾਂਦੇ ਨੇ, ਤੇ ਇੱਕ ਅੱਧਾ ਪ੍ਰੈਸ ਸਕੱਤਰ ਵੀ ਹੋਏਗਾ, ਕਿਉਂਕਿ ਪ੍ਰੈਸ ਸਕੱਤਰ ਨਾਲ ਵੀ ਤਾਲਮੇਲ ਜਿਹੜਾ ਉਸ ਲੈਵਲ ਤੇ ਕਰਨਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਉਹਨਾਂ 'ਚ ਗਰੁੱਪ ਐਡਜਸਟਮੈਂਟ ਤੇ ਬਾਕੀ ਦੀਆਂ ਐਡਜਸਟਮੈਂਟਾਂ ਹੋਣਗੀਆਂ। ਸ਼ਾਇਦ ਜਿਹੜੀ ਵਰਕਿੰਗ ਕਮੇਟੀ ਹੈ, ਵਰਕਿੰਗ ਕਮੇਟੀ ਤਾਂ 41 ਮੈਂਬਰੀ ਉਹ ਹੋਏਗੀ, ਜਿਹਦੇ 'ਚ ਇਹਨਾਂ ਨੇ ਪਹਿਲਾਂ ਕਿਹਾ ਸੀ ਕਿ 31 ਮੈਂਬਰ ਉਹ ਹੋਣਗੇ ਜਿਹੜੇ ਚੁਣੇ ਜਾਣੇ ਨੇ ਤੇ 10 ਮੈਂਬਰ ਜਿਹੜੇ ਪ੍ਰਧਾਨ ਜੀ ਨੇ ਉਹ ਨੋਮੀਨੇਟ ਕਰ ਸਕਣ। ਹੁਣ ਇਹ ਰਾਏ ਮਸ਼ਵਰੇ ਨਾਲ 41 ਦਾ ਨਾਂ ਹੀ ਸੰਭਵ ਹੈ ਕਿ ਉਹ ਅਨਾਉਂਸ ਹੋ ਜੇ। ਪਰ ਇੱਕ ਗੱਲ ਜ਼ਰੂਰ ਹੋਏਗੀ ਕਿ ਇਹਨਾਂ 41 ਦੇ ਵਿੱਚ ਅਹੁਦੇਦਾਰਾਂ ਦਾ ਨਾਮ ਨਹੀਂ ਹੋਏਗਾ। ਪਰ ਅਹੁਦੇਦਾਰਾਂ ਦਾ ਨਾਮ ਇਸ ਕਰਕੇ ਨਹੀਂ ਹੋਏਗਾ ਕਿਉਂਕਿ ਅਹੁਦੇਦਾਰਾਂ ਨੂੰ ਬਾਈ ਵਰਚੂ ਆਫ ਪੋਸਟ, ਮਤਲਬ ਅਹੁਦੇ ਦੇ ਤੌਰ ਤੇ ਹੀ ਵਰਕਿੰਗ ਕਮੇਟੀ ਦੇ ਵਿੱਚ ਉਹ ਮੈਂਬਰ ਮੰਨ ਲਏ ਜਾਣਗੇ। It means 41 memory ਚੁਣੀ ਗਈ ਜਿਹੜੀ ਵਰਕਿੰਗ ਕਮੇਟੀ ਹੈ, ਉਹਦੇ ਵਿੱਚ ਉਹ ਅਹੁਦੇਦਾਰ ਵੀ ਬੈਠਿਆ ਕਰਨਗੇ ਲਗਭਗ 2 ਦਰਜਨ ਤੋਂ ਵੱਧ। ਤਾਂ ਇਹ ਮੈਂਬਰ ਵੀ ਜਿਹੜੀ ਵਰਕਿੰਗ ਕਮੇਟੀ ਦੀ ਜਿਹੜੀਆਂ ਮੀਟਿੰਗਾਂ ਨੇ ਤਾਂ ਜਾਂ ਬਾਕੀ ਦੀਆਂ ਚੀਜ਼ਾਂ ਨੇ, ਉਹ ਵੀ ਉਸੇ ਢੰਗ ਨਾਲ 60-60 ਦੇ ਨੇੜੇ ਤੇੜੇ, 60-65 ਦੇ ਨੇੜੇ ਤੇੜੇ ਚਲੀ ਜਾਣੀ ਹੈ ਇਸ ਸਾਰੇ ਮਾਮਲੇ ਦੇ ਵਿੱਚ।
ਪਹੁੰਚ ਜਾਣੀ। ਹੂੰ ਹੂੰ
ਤੇ ਜ਼ਿਲ੍ਹਾ ਪ੍ਰਧਾਨਾਂ ਦਾ ਤੇ ਹੇਠਲਾ ਹਜੇ ਅਨਾਉਂਸਮੈਂਟਾਂ ਬਾਅਦ ਦੇ ਵਿੱਚ ਸੰਭਵ ਨੇ ਕਿ ਬਾਅਦ ਦੇ ਵਿੱਚ ਹੋਣਗੀਆਂ। ਇਸਤਰੀ ਅਕਾਲੀ ਦਲ ਨੂੰ ਖੜਾ ਕਰਨਾ ਜਾਂ ਬਾਕੀ ਉਹ ਬੀਬੀ ਜਗੀਰ ਕੌਰ ਨੂੰ ਆਲਰੇਡੀ ਜ਼ਿੰਮੇਵਾਰੀ ਸੰਭਾਈ ਹੋਈ ਹੈ, ਤੇ ਉਹਦੇ ਚ ਬਾਕੀ ਬੀਬੀਆਂ ਕਿਹੜੀਆਂ ਕੀ ਅਹੁਦੇਦਾਰ ਹੁੰਦੀਆਂ ਨੇ, ਕਿਸ ਤਰੀਕੇ ਦੇ ਨਾਲ ਨੇ। ਧਾਰਮਿਕ ਸਾਈਡ ਬੀਬੀ ਸਤਵੰਤ ਕੌਰ ਨੂੰ ਮਤਲਬ ਬਣਾਇਆ ਹੀ ਹੋਇਆ ਤੇ ਉਹ ਪੰਥਕ ਕੌਂਸਲ ਦੀ ਫਾਰਮੇਸ਼ਨ ਕਰਨਗੇ। ਉਹਨਾਂ ਨੇ ਆਪਣੇ ਸਾਹਮਣੇ ਹੈ ਕਿ ਉਹ ਦੇ ਹੀ ਦਿੱਤੀ ਹੈ, ਇੱਕ ਈਮੇਲ ਦੇਤੀ ਹੈ, ਪਲੱਸ ਅਗਲੇ ਦਿਨਾਂ ਚ ਉਹਨਾਂ ਦੀ ਬਣਤਰ ਵੀ ਉਸ ਲੈਵਲ ਤੇ ਆਏਗੀ।
ਹੂੰ
ਇਸ ਲਈ ਅਕਾਲੀ ਦਲ ਪੁਨਰ ਸਰਜੀਤ ਅੱਜ ਜਾਂ ਕੱਲ੍ਹ ਚ ਇੱਕਾ ਦੁੱਕਾ ਦਿਨਾਂ ਦੇ ਵਿੱਚ ਇਹ ਅਸੀਂ ਲਿਸਟ ਜਾਰੀ ਹੁੰਦੀ ਦੇਖਾਂਗੇ, ਜਿਹੜੀ ਜਦੋਂ ਢਾਂਚਾ ਬਣੂਗਾ, ਅਹੁਦੇ ਮਿਲਣਗੇ, ਫੇਰ ਹੀ ਲੋਕ ਐਕਟਿਵ ਹੁੰਦੇ ਨੇ, ਉਹਨਾਂ ਦੇ ਨਾਂ ਤੇ ਬਿਆਨ ਲੱਗਣ ਲੱਗਦੇ ਨੇ ਬਾਕੀ ਦੇ ਨੇ। ਇਦੋਂ ਪਹਿਲਾਂ ਇਹਨਾਂ ਨੇ ਕੁਝ ਅਨਾਉਂਸਮੈਂਟਾਂ ਇਹੋ ਜਿਹੀਆਂ ਕਰਤੀਆਂ ਸੀ ਕਿ ਟੈਲੀਵਿਜ਼ਨ ਬਹਿਸ ਚ ਕੌਣ ਜਾਏਗਾ ਸਾਡੇ ਵੱਲੋਂ, ਜਿਹੜੇ ਉਸ ਲੈਵਲ ਦੇ ਸਪੋਕਸਪਰਸਨ ਹੋਣਗੇ, ਬਿਆਨ ਕੌਣ ਦੇ ਸਕੇਗਾ। ਇਹ ਚੀਜ਼ਾਂ ਚੱਲਣਗੀਆਂ, ਪਰ ਲੱਗਦਾ ਇਹ ਹੈ ਕਿ ਹੁਣ ਇਹਨਾਂ ਨੇ ਮਨ ਬਣਾ ਲਿਆ ਕਿ ਜਿਵੇਂ ਕਾਰਜ ਬਾਅਦ ਪ੍ਰਵਾਨਗੀ ਵਾਲੀ ਗੱਲ ਹੁੰਦੀ ਹੈ ਕਿ ਇਜਲਾਸ ਦੇ ਚੱਕਰ 'ਚ ਨਹੀਂ ਉਸ ਲੈਵਲ ਤੇ ਉਧਰ ਕਰ ਲਿਆ ਜਾਏ, ਪਰ ਇਜਲਾਸ ਅਵੋਇਡ ਕਿਉਂ ਕੀਤਾ ਗਿਆ, ਕਿਵੇਂ ਕੀਤਾ ਗਿਆ, ਉਹਨਾਂ ਦੇ ਆਪਣੀ ਸੋਚ ਦਾ ਉਸ ਲੈਵਲ ਦੀ ਗੱਲ ਹੋਏਗੀ। ਕਿਉਂਕਿ ਜੇਕਰ ਪਹਿਲੇ ਇਜਲਾਸ ਦੇ ਵਿੱਚ ਹੀ ਉਹ 31 ਮੈਂਬਰ ਵੀ ਚੁਣ ਲਏ ਜਾਂਦੇ, ਫਿਰ ਸ਼ਾਇਦ ਇਹਦਾ ਰੌਲਾ, ਫਿਰ ਕੋਈ ਗੱਲ ਨਹੀਂ ਸੀ ਬਣਨੀ, ਫਿਰ ਜ਼ਰੂਰਤ ਨਹੀਂ ਸੀ ਇਜਲਾਸ ਦੀ, ਕਿਉਂਕਿ 31 ਮੈਂਬਰ ਹੀ ਚੁਣੇ ਜਾਣੇ ਨੇ। ਅਹੁਦੇ ਤਾਂ ਪ੍ਰਧਾਨ ਹੀ ਬਣਾ ਸਕਦੇ ਨੇ ਕਿ ਰਾਏ ਕਰਕੇ, ਉਹ ਤਾਂ ਉਹਦੇ ਵਾਲਾ ਹੀ ਗੱਲ ਅਲੱਗ ਹੈ। ਵਰਕਿੰਗ ਕਮੇਟੀ ਦਾ ਕੁਐਸਚਨ ਹੈ ਸਭ ਤੋਂ ਜ਼ਿਆਦਾ, ਬਾਕੀ ਦੇ ਸਵਾਲ ਅਲੱਗ ਨੇ। ਔਰ ਜਦੋਂ ਇਹਨਾਂ ਦੀ ਫਾਰਮੇਸ਼ਨ ਆ ਗਈ ਤਾਂ it means ਇਸ ਕਰਕੇ ਵੀ ਪ੍ਰੈਸ਼ਰ ਹੈ ਇੱਕ ਕਿ ਜਲਦੀ ਅਹੁਦੇਦਾਰੀਆਂ ਹੋਣ ਤੇ ਉਦੋਂ ਬਾਅਦ ਮੈਦਾਨ 'ਚ ਦੇਖਣ। ਹਲੇ ਤੱਕ ਤਾਂ ਮੈਦਾਨ 'ਚ ਆਏ ਜੇ ਧਿਰ ਨਹੀਂ ਦਿਖਾਈ ਦੇ ਰਹੇ ਓਡੀ ਵੱਡੀ ਨਾ। ਪਹਿਲਾਂ ਪਹਿਲਾਂ ਤਾਂ ਜਦੋਂ ਮੈਂਬਰਸ਼ਿਪ ਕਰਦੀ ਸੀ ਤੇ ਜਦੋਂ ਫਿਰ ਇੱਕ ਕੰਸੈਂਸਸ ਕੈਂਡੀਡੇਟ ਇਹਨਾਂ ਨੇ ਬਣਾ ਕੇ, ਔਰ ਸਾਰਿਆਂ ਨੂੰ ਲੱਗਦਾ ਹੈ ਕਿ ਤਰਨਤਾਰਨ ਦੀ ਇਲੈਕਸ਼ਨ ਸਾਡੇ ਲਈ ਟਰਨਿੰਗ ਪੁਆਇੰਟ ਹੋ ਸਕਦੀ ਹੈ, ਔਰ ਟਰਨਿੰਗ ਪੁਆਇੰਟ ਦੇ ਵਿੱਚ ਦੋ ਤੱਕ ਉਮੀਦਵਾਰ ਹੋਣਗੇ ਜਿਹੜੇ ਅਕਾਲੀ ਸਾਈਡ ਤੋਂ ਹੋਣਗੇ, ਸੁਖਬੀਰ ਸਿੰਘ ਬਾਦਲ ਉਹਨਾਂ ਨਾਲ ਇੱਕ ਲਗਭਗ ਸਹਿਮਤੀ ਵਾਲਾ ਇਹ ਜਿਹੜਾ ਇਹਨਾਂ ਚ ਹੋਏਗਾ। ਜੇ ਅਕਾਲੀ ਦਲ ਅੰਮ੍ਰਿਤਸਰ ਵੀ ਨਾਲ ਆ ਗਿਆ, ਨਹੀਂ ਤਾਂ ਉਹਦਾ ਵੀ ਕੋਈ ਕੈਂਡੀਡੇਟ ਹੋ ਸਕਦਾ, ਪਰ ਮੇਨ ਟੱਕਰ ਇਹਨਾਂ ਦੇ ਵਿੱਚ ਹੋਣ ਦੀ ਸੰਭਾਵਨਾ ਹੈ ਪੰਥਕ ਸਾਈਡ ਤੋਂ।
ਜੀ
ਬਾਕੀ ਦੂਜੇ ਹੈਗੇ ਨੇ ਦੂਜੀ ਪਾਰਟੀਆਂ ਦੇ ਕੈਂਡੀਡੇਟ ਉਸ ਸਾਰੇ ਮਾਮਲੇ ਦੇ
ਸਰਦਾਰ ਹਰਮੀਤ ਸਿੰਘ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹੁਣ ਇਹ 64-65 ਮੈਂਬਰੀ ਲਗਭਗ ਬਣ ਜਾਣੀ ਹੈ, ਹੈਨਾ, ਵਰਕਿੰਗ ਕਮੇਟੀ ਦੇ ਵਿੱਚ ਕੁੱਲ ਜੇ ਅਹੁਦੇਦਾਰ ਵਿੱਚ ਬੈਠਦੇ ਨੇ, ਤੇ ਦੂਸਰੇ ਪਾਸੇ ਇਹ ਵੀ ਹੈ ਕਿ ਹੁਣ ਇਜਲਾਸ ਤੋਂ ਬਿਨਾਂ ਫਿਰ ਬਾਦਲ ਦਲ ਨੂੰ ਜਾਂ ਇਹਨਾਂ ਦੇ ਵਿਰੋਧੀ ਜਿਹੜੇ ਲੀਡਰ ਬਾਹਰ ਖੜੇ ਨੇ ਉਹਨਾਂ ਨੂੰ ਦੋ ਮੌਕੇ ਨਹੀਂ ਮਿਲ ਜਾਣਗੇ ਜੀ ਬੋਲਣ ਦੇ ਇਸ ਤਰੀਕੇ ਨਾਲ ਕਿ ਇੱਕ ਤਾਂ ਸਿੱਧੇ ਚੁਣ ਲਈ ਤੁਸੀਂ ਆਪਣੀ ਮਰਜ਼ੀ ਨਾਲ, ਇੱਕ ਇੰਨੀ ਵੱਡੀ ਬਣਾ ਲਈ ਜੇ ਤਾਂ ਫਿਰ ਫਰਕ ਕੀ ਹੈ ਜੀ? ਇਹ ਵੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ।
ਨਹੀਂ, ਬਿਲਕੁਲ ਇਹ ਸਵਾਲ ਤਾਂ ਹੋਣਗੇ। ਉਨੀ ਵੱਡੀ ਤਾਂ ਉਸ ਐਂਗਲ ਤੋਂ ਨਹੀਂ, ਵਰਕਿੰਗ ਕਮੇਟੀ ਰੀਅਲ ਉਹੀ ਰਹੇਗੀ ਤੇ ਇਹਨਾਂ ਦੇ ਕੈਂਡੀਡੇਟ ਜਿਵੇਂ ਬਾਦਲ ਅਕਾਲੀ ਦਲ ਨੇ ਤਾਂ 96 97 100 ਮੈਂਬਰ ਹੀ ਬਣ ਗਈ ਉਹ ਉਸ ਲੈਵਲ ਉਹਦੇ ਚ ਪ੍ਰਧਾਨ ਨੂੰ ਰਾਈਟ ਹੈ ਜਿੰਨੇ ਮਰਜ਼ੀ ਬਣਾਤੇ। ਇਹ ਕਹਿੰਦੇ ਇਹਨਾਂ ਦੇ ਅਸੀਂ ਇੱਕ ਕੈਪ ਰੱਖਿਆ ਹੋਇਆ ਕਿ ਐਦੋਂ ਵੱਧ ਨਹੀਂ ਬਣਨੇ। ਪਰ ਹੁਣ ਕੀ ਇਹ ਸਵਾਲ ਤਾਂ ਵਿਰੋਧੀ ਕਰਦੇ ਹੀ ਨੇ ਉਸ ਲੈਵਲ ਦੇ।
ਠੀਕ।
ਇਹ ਸਵਾਲ ਤਾਂ ਉੱਠੂਗਾ ਹੀ ਕਿ ਫਿਰ ਜੇ ਇਜਲਾਸ ਤੋਂ ਬਿਨਾਂ ਕਰਦੇ ਹੋ ਤਾਂ ਫਿਰ ਪਹਿਲਾਂ ਹੀ ਕਰ ਲੈਂਦੇ, ਨੋਮੀਨੇਟ ਹੀ ਕਰਨਾ ਸੀ ਤਾਂ ਨੋਮੀਨੇਟ ਕਰ ਲੈਂਦੇ। ਪਰ ਇਹਨਾਂ ਦਾ ਮਾਮਲਾ ਵੀ ਸਾਨੂੰ ਕੰਸਲਟ ਕਰਨ ਚ ਸਾਰਿਆਂ ਲੀਡਰਾਂ ਨੂੰ ਕੀਤਾ ਹੈ, ਡੈਲੀਗੇਟਾਂ ਨੂੰ ਕੀਤਾ ਹੈ, ਟਾਈਮ ਲੱਗਿਆ, ਜੇ ਕੀਤਾ ਉਹ ਕੀਤਾ, ਵੀ ਉਹ ਤਾਂ ਜੀ ਵੈਸੇ ਹੀ ਹੋ ਜਾਂਦੇ ਨੇ। ਜਵਾਬ ਤਾਂ ਜਿਹੜੇ ਸਵਾਲ ਹੋਣਗੇ ਉਹਨਾਂ ਦੇ ਜਵਾਬ ਤਾਂ ਦੇਣੇ ਹੀ ਪੈਣਗੇ, ਜਿਹੜੇ ਵੀ ਸਵਾਲ ਜਿੱਥੇ ਵੀ ਕਿਤੇ ਸਲਿੱਪ ਕਰੇਗਾ ਇਹ ਅਕਾਲੀ ਦਲ, ਤੇ ਜਿਹੜੇ ਇਲਜ਼ਾਮ ਦੂਜਿਆਂ ਤੇ ਲੱਗਦੇ ਨੇ, ਜਦੋਂ ਵੀ ਇਹ ਸਲਿੱਪ ਕਰਨਗੇ ਇਹਨਾਂ ਤੇ ਨਜ਼ਰ ਇਹਦੇ ਤੇ ਦੋ ਲੱਗਣਗੇ ਉਹਦੇ ਇੱਕ ਦੇ ਮੁਕਾਬਲੇ ਕੰਪੈਰੀਟਿਵ। ਇਸ ਲਈ ਉਹਨਾਂ ਗੱਲਾਂ ਨੂੰ ਅੱਗੇ ਤੋਰਨਾ ਹੋਊਗਾ ਉਹ ਸਾਰੇ ਮਾਹੌਲ 'ਚ।
ਬਿਲਕੁਲ
ਪਰ ਕੁਝ ਗੱਲਾਂ ਇਹਨਾਂ ਕੋਲ ਕੰਪੈਰੀਟਿਵਲੀ ਪੋਜ਼ਿਟਿਵ ਦਿਖਾਈ ਦਿੰਦੀਆਂ ਨੇ ਉਸ ਲੈਵਲ ਤੇ। ਪ੍ਰਧਾਨ ਨੇ ਚੋਣ ਨਹੀਂ ਲੜਨੀ, ਦੋ ਟਰਮਾਂ ਦਾ ਸਵਾਲ ਹੈ, ਇੱਕ ਪਰਿਵਾਰ ਨੂੰ ਇੱਕੋ ਅਹੁਦਾ ਮਿਲੇਗਾ।
ਕੋ ਮੈਂਬਰ ਹੈ।
ਜਿਹੜੇ ਕੁਝ ਕੁਝ ਜਿਹੜੇ ਅਲੱਗ-ਅਲੱਗ ਸਵਾਲ ਜਿਹੜੇ ਦੂਜਿਆਂ ਨਾਲੋਂ ਵਖਰੇਵੇਂ ਦੇ ਤੌਰ ਤੇ, ਫਿਰ ਐਸਜੀਪੀਸੀ ਲੜਨ ਵਾਲਾ ਪਾਰਟੀ ਵਾਲੇ ਅਸੈਂਬਲੀ ਨਹੀਂ ਲੜੂਗਾ ਜਾਂ ਬਾਕੀ ਨਹੀਂ ਹੋਣਗੇ, ਉਹ ਚੀਜ਼ਾਂ ਚੱਲਦੀਆਂ ਨੇ।
ਵੱਖਰਾ ਕਰਦੇ ਨੇ, ਬਿਲਕੁਲ
ਖੈਰ ਬਾਕੀ ਤਾਂ ਜਦੋਂ ਪਬਲਿਕ ਡੋਮੇਨ ਚ ਆ ਗਏ, ਸਟਰਕਚਰ ਨਾਲ ਆ ਗਏ, ਢਾਂਚਾ ਬਣਾ ਕੇ, ਫਿਰ ਪਤਾ ਲੱਗੂ ਕਿ ਸੰਗਤ ਕਿਹਨੂੰ ਪ੍ਰਵਾਨ ਕਰਦੀ ਹੈ, ਲੋਕ ਕਿਹਨੂੰ ਪ੍ਰਵਾਨ ਕਰਦੇ ਨੇ, ਜਦੋਂ ਪੋਲੀਟੀਕਲ ਲੜਾਈ ਉਸ ਲੈਵਲ ਤੇ ਆਏਗੀ।
ਬਿਲਕੁਲ।